ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਆਪਾਂ ਮਾਤਾ ਹੋਰਾਂ ਦੇ ਘਰ ਆਏ ਸੀ। ਇਹਨਾਂ ਮੀਂਹ ਕਰਕੇ ਬਹੁਤ ਜਦੋਂ ਛੱਤ ਡਿੱਗ ਪਈ ਹੈ ਤੇ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਤੇ ਮਾਤਾ ਹੋਰਾਂ ਨਾਲ ਗੱਲਬਾਤ ਕਰਦੇ ਆਪਾਂ, ਇਹਨਾਂ ਨੂੰ ਪੁੱਛਦੇ ਕੀ ਕਾਰਨ ਬਣਿਆ ਜਿਹਦੇ ਛੱਤ ਡਿੱਗਣ ਦਾ, ਕੀ ਨੁਕਸਾਨ ਹੋਏ ਇਹਨਾਂ ਦੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਗੱਲ ਬਣੀ, ਕਿਵੇਂ ਛੱਤ ਡਿੱਗ ਪਈ?
ਹਾਂ ਜੀ, ਛੱਤ ਮੀਂਹ ਆਇਆ ਜੀ।
ਅੱਛਾ ਜੀ।
ਤੇ ਮੀਂਹ ਆਇਆ ਤੇ ਅਸੀਂ ਨਾ ਵੀ ਅਮ, ਪਹਿਲਾਂ ਛੱਤ ਲਿੱਪੀ ਤੇ ਮੀਂਹ ਆਇਆ, ਇੱਕੇ ਦਮ ਛੱਤ ਡਿੱਗ ਪਈ, ਸਮਾਨ ਸਮੂਨ ਸਾਡਾ ਨੁਕਸਾਨ ਬਹੁਤ ਹੋ ਗਿਆ।
ਹਾਂਜੀ। ਅੱਛਾ, ਪਰਿਵਾਰ ਦਾ ਬਚਾਅ?
ਤੇ ਪਰਿਵਾਰ ਦਾ ਬਚਾਅ ਹੋ ਗਿਆ, ਅਸੀਂ ਭੱਜ ਕੇ ਬਾਹਰ ਨਿਕਲ ਗਏ ਤੇ ਅਮ, ਪਰਿਵਾਰ ਦਾ ਬਚਾਅ ਹੋ ਗਿਆ ਤੇ ਨੁਕਸਾਨ ਤੇ ਮਾ- ਮਾੜਾ ਮੋਟਾ ਸਮਾਨ ਸਾਡੇ ਕੋਲ ਕੱਢਿਆ ਗਿਆ, ਜ਼ਿਆਦਾ ਨਹੀਂ ਕੱਢਿਆ, ਬਾਕੀ ਸਾਰਾ ਥੱਲੇ ਆ ਗਿਆ।
ਹਾਂਜੀ। ਅੱਛਾ, ਨੁਕਸਾਨ ਕਾਫੀ ਜ਼ਿਆਦਾ ਹੋ ਗਿਆ।
ਹਾਂਜੀ, ਨੁਕਸਾਨ ਕਾਫੀ ਹੋ ਗਿਆ ਤੇ ਸਾਡੇ ਹੱਥ ਬੰਨ੍ਹ ਬੇਨਤੀ ਆ ਅਮ, ਸਾਡੇ ਬਾਰੇ ਅਮ, ਦੂਜਾ ਜਿੰਨਾ ਭੈਣ ਭਰਾ ਕੋਈ ਦੇ ਸਕਦਾ ਕਰ ਸਕਦਾ ਹੈਲਪ।
ਹਾਂਜੀ। ਅਬ ਜਿੰਨੀ ਹੈਲਪ ਕਰ ਸਕਦਾ ਜ਼ਰੂਰ ਕਰਨ। ਇਹਨਾਂ ਦਾ ਕਾਫੀ ਨੁਕਸਾਨ ਹੋ ਗਿਆ, ਛੱਤ ਤੋਂ ਡਿੱਗ ਪਈ ਸੀ ਕੁਝ ਕੁਝ, ਬਾਕੀ ਇਹਨਾਂ ਨੇ ਜਿਹੜਾ ਨਿੱਕੇ ਮੋਟੇ ਬਾਲੇ ਬੂਲੇ ਸੀ ਉਹ ਇਹਨਾਂ ਲਾ ਲਏ, ਚਲੋ ਆਪ ਇਕੱਠੇ ਕਰਤੇ ਟਰੋੜੇ ਜੇ, ਤੇ ਇਹਨਾਂ ਪੇਟੀ ਪੂਟੀ ਸਾਰਾ ਕੁਝ ਭੰਨਿਆ ਗਿਆ, ਨੁਕਸਾਨ ਕਾਫੀ ਜ਼ਿਆਦਾ ਹੋ ਗਿਆ, ਸਾਰੇ ਟੁੱਟ ਗਏ।
ਹਾਂਜੀ, ਹਾਂ ਤਾਂ ਹਾਂ, ਮੰਜੇ ਮੁੰਜੇ ਸਾਰੇ ਟੁੱਟ ਗਏ ਜੀ।
ਗਰੀਬ ਪਰਿਵਾਰ ਆ ਤੇ ਜਿੰਨੀ ਤੁਸੀਂ ਮਦਦ ਕਰ ਸਕਦੇ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਜਿੰਨੀ ਮਦਦ ਕਰ ਸੌ ਪੰਜਾਹ ਦੀ। ਇਹਨਾਂ ਦਾ ਅਕਾਊਂਟ ਨੰਬਰ, ਤੁਹਾਨੂੰ ਨੰਬਰ ਵੀ ਦੇ ਦਿਆਂਗੇ, ਅਕਾਊਂਟ ਨੰਬਰ ਵੀ ਭੇਜ ਦਾਂਗੇ। ਤੇ ਜਰੂਰ ਜਿੰਨੀ ਹੈਲਪ ਹੋ ਸਕੇ ਵੱਧ ਤੋਂ ਵੱਧ ਤੁਸੀਂ ਸ਼ੇਅਰ ਕਰੋ ਵੀਡੀਓ ਨੂੰ, ਵੱਧ ਤੋਂ ਵੱਧ ਸੌ ਪੰਜਾਹ ਦੋ ਸੌ ਜਿੰਨੀ ਵੀ ਤੁਸੀਂ ਹੈਲਪ ਕਰ ਸਕਦੇ ਇਸ ਗਰੀਬ ਗਰੀਬ ਪਰਿਵਾਰ ਦੀ ਹੈਲਪ ਕਰੋ ਤਾਂ ਕਿ ਇਹ ਦੁਬਾਰਾ ਛੱਤ ਪਾ ਸਕਣ। ਇੰਨੀ ਨਹੀਂ ਹੈਗੀ ਇਹਨਾਂ ਦੀ ਹੈਸੀਅਤ ਕਿ ਇਹ ਛੱਤ ਖੁਦ ਪਾ ਸਕਣ। ਤੇ ਮੈਂ ਬੇਨਤੀ ਕਰਦਾ ਕਿ ਬਾਈ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਅੱਛਾ ਵੈ।